ਹਾਂਜੀ ਬੱਚਿਓ, ਅੱਜ ਆਪਾਂ ਪੜਾਂਗੇ ਸ੍ਰੀ ਗੁਰੂ ਨਾਨਕ ਦੇਵ ਜੀ ਬਾਰੇ। ਆਪਣੇ ਸਿੱਖਾਂ ਦੇ ਪਹਿਲੇ ਗੁਰੂ ਕੌਣ ਸਨ?
ਗੁਰੂ ਨਾਨਕ ਦੇਵ ਜੀ।
ਹਾਂਜੀ, ਉਹਨਾਂ ਦਾ ਜਨਮ ਕਦੋਂ ਹੋਇਆ?
1469 ਈਸਵੀ।
ਹਾਂਜੀ, ਉਹਨਾਂ ਦੇ ਪਿਤਾ ਜੀ ਦਾ ਕੀ ਨਾਮ ਸੀ?
ਸ਼੍ਰੀ ਮਾਤਾ ਕਾਲੂ ਜੀ।
ਉਹਨਾਂ ਦੀ ਮਾਤਾ ਜੀ ਦਾ ਕੀ ਨਾਮ ਸੀ?
ਤ੍ਰਿਪਤਾ ਦੇਵੀ ਜੀ।
ਹਾਂਜੀ, ਉਹਨਾਂ ਦੀ ਪਤਨੀ ਦਾ ਕੀ ਨਾਮ ਸੀ?
ਬੀਬੀ ਸੁਲੱਖਣੀ ਦੇਵੀ ਜੀ।
ਹਾਂਜੀ, ਉਹਨਾਂ ਦੀ ਭੈਣ ਦਾ?
ਨਾਨਕੀ ਦੇਵੀ ਜੀ।
ਹਾਂਜੀ, ਉਹਨਾਂ ਦੇ ਕਿੰਨੇ ਪੁੱਤਰ ਸਨ?
ਦੋ ਪੁੱਤਰ।
ਹਾਂਜੀ, ਉਹਨਾਂ ਨੇ ਕਿਹੜਾ ਸੌਦਾ ਕੀਤਾ?
ਸੱਚਾ ਸੌਦਾ।
ਉਹਨਾਂ ਨੇ ਕਿੰਨਾਂ ਨੂੰ ਭੋਜਨ ਛਕਾਇਆ?
ਭੁੱਖੇ
ਸਾਧੂਆਂ ਨੂੰ। ਉਹਨਾਂ ਦੀ ਬਾਣੀ ਕਿੰਨੇ ਰਾਗਾਂ 'ਚ ਰਚੀ ਹੈ?
19।
ਹਾਂਜੀ, ਉਹ ਜੋਤੀ ਜੋਤ ਕਦੋਂ ਸਮਾਏ?
1569 ਈਸਵੀ।
ਹਾਂਜੀ।